ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Senior Punjab TV ਤੇ ਮੈਂ ਤੁਹਾਡੇ ਨਾਲ ਸਿਮਰਜੀਤ ਸਿੰਘ। ਅੱਜ ਆਪਾਂ ਜੋ ਪੋਡਕਾਸਟ ਕਰਨ ਜਾ ਰਹੇ ਹਾਂ, ਉਹ ਇੱਕ ਉਸ ਵਿਅਕਤੀ ਦੀ ਜ਼ਿੰਦਗੀ ਦੇ ਨਾਲ ਰਿਲੇਟਡ ਹੈ ਜਿਹਨੇ ਆਪਣੀ ਮੁੱਢਲੀ ਜ਼ਿੰਦਗੀ ਦੇ ਵਿੱਚ ਕਾਫੀ ਸੰਘਰਸ਼ ਕੀਤਾ। ਪੜ੍ਹਾਈ ਦੇ ਨਾਲ ਨਾਲ ਉਹਨਾਂ ਨੇ ਮਜ਼ਦੂਰੀ ਦਾ ਕੰਮ ਵੀ ਕੀਤਾ, ਬੱਚਿਆਂ ਨੂੰ ਟਿਊਸ਼ਨ ਵੀ ਪੜ੍ਹਾਇਆ ਤੇ ਅੱਜ ਇੱਕ ਵਧੀਆ ਪੋਸਟ ਦੇ ਉੱਤੇ ਸੈਟਲ ਨੇ। ਤੇ ਉਹਨਾਂ ਸਾਰੇ ਨੌਜਵਾਨਾਂ ਦੇ ਲਈ ਇਹ ਪ੍ਰੇਰਨਾ ਸਰੋਤ ਨੇ ਜਿਹੜੇ ਇਹ ਗੱਲ ਕਹਿੰਦੇ ਹਨ ਕਿ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਸਰਕਾਰੀ ਨੌਕਰੀ ਲੈਣਾ ਬਹੁਤ ਮੁਸ਼ਕਲ ਹੋ ਗਿਆ ਹੈ ਤੇ ਵਿਦੇਸ਼ਾਂ ਦੇ ਵਿੱਚ ਉਹਨਾਂ ਦੀ ਜਾਣ ਦੀ ਜੋ ਹੋੜ ਹੈ, ਉਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਇੱਦਾਂ ਦੀ ਤੁਹਾਨੂੰ ਅੱਜ ਇੱਕ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਦਾ ਨਾਮ ਹੈ ਰਾਜੂ ਸਿੰਘ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਪੜ੍ਹਾਈ ਨੂੰ ਅਹਿਮੀਅਤ ਦਿੱਤੀ ਤੇ ਅੱਜ ਜੋ ਜਿਸ ਪੋਜੀਸ਼ਨ ਤੇ ਉਹ ਹੈ ਨੇ, ਉਹਨਾਂ ਦੇ ਵਿੱਚ ਉਹਨਾਂ ਦੇ ਪਰਿਵਾਰ ਦਾ ਕਾਫੀ ਵੱਡਾ ਰੋਲ ਹੈ। ਸਭ ਤੋਂ ਜ਼ਿਆਦਾ ਉਹਨਾਂ ਦੀ ਪੜ੍ਹਾਈ ਦੇ ਵਿੱਚ ਲਗਨ ਤੇ ਉਹਨਾਂ ਦੀ ਮਿਹਨਤ ਜਿਸ ਦਾ ਉਹਨਾਂ ਨੂੰ ਫਲ ਮਿਲ ਰਿਹਾ ਹੈ। ਆਪਾਂ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਡਿਸਕਸ ਕਰਾਂਗੇ। ਸਵਾਗਤ ਹੈ ਰਾਜੂ ਸਿੰਘ ਜੀ ਤੁਹਾਡਾ ਸਾਡੇ ਇਸ ਚੈਨਲ ਦੇ ਨਾਲ ਜੁੜਨ ਦਾ, ਤੇ ਤੁਸੀਂ ਸਾਨੂੰ ਆਪਣੀ ਜ਼ਿੰਦਗੀ ਬਾਰੇ ਦੱਸੋ।
ਧੰਨਵਾਦ ਸਿਮਰਜੀਤ ਸਿੰਘ ਜੀ। ਗੱਲ ਇਹ ਹੈ ਤੇ ਜਿਵੇਂ ਤੁਸੀਂ ਕਿਹਾ ਕਿ ਜਿਹੜਾ ਸੰਘਰਸ਼ ਜ਼ਿੰਦਗੀ ਦੇ ਵਿੱਚ ਕੀਤਾ ਤੇ ਪਰਿਵਾਰ ਕਿਉਂਕਿ ਸਾਰਾ ਹੀ ਮਜ਼ਦੂਰੀ ਦੇ ਨਾਲ ਜੁੜਿਆ ਹੋਇਆ ਸੀਗਾ ਤੇ ਪੀੜ੍ਹੀਆਂ ਤੋਂ ਹੀ ਇਹ ਅਸੀਂ ਮਜ਼ਦੂਰੀ ਦਾ ਕੰਮ ਕਰਦੇ ਹਾਂ, ਤੇ ਮੈਂ ਵੀ ਜੋ ਪਰਿਵਾਰਕ ਕੰਮ ਹੁੰਦਾ ਉਹ ਸਾਰਾ ਕੀਤਾ।
ਜੀ,
ਜਿਵੇਂ ਕਿ ਦੇਖੋ, ਖੇਤਾਂ ਦੇ ਵਿੱਚ ਜੀਰੀ ਲਗਾਉਣਾ ਹੈ ਨਾ, ਕਣਕ ਵੱਢਣਾ ਅਤੇ ਹੋਰ ਮੰਡੀਆਂ ਦੇ ਵਿੱਚ ਕੰਮ ਕਰਨਾ, ਅਤੇ ਇਹ ਤੋਂ ਇਲਾਵਾ ਹੋਰ ਵੀ ਜਿਸ ਤਰ੍ਹਾਂ ਦੇ ਕੰਮ ਬੰਦਾ ਦਿਹਾੜੀ ਵਾਲਾ ਕਰਦਾ ਹੁੰਦਾ, ਉਹ ਸਾਰੇ ਕੰਮ ਕੀਤੇ। ਅਤੇ ਪਰ ਇੱਕ ਗੱਲ ਹੈ ਵੀ ਜਿਹੜਾ ਖਾਸ ਜਿਹੜੀ ਅਹਿਮੀਅਤ ਦਿੱਤੀ ਉਹ ਆਪਣੀ ਪੜ੍ਹਾਈ ਨੂੰ ਦਿੱਤੀ। ਪੜ੍ਹਾਈ ਨਹੀਂ ਕਦੇ ਵੀ ਛੱਡੀ ਅਤੇ ਹਮੇਸ਼ਾ ਮਤਲਬ ਇਹ ਲਗਨ ਦੇ ਨਾਲ ਪੜ੍ਹਦੇ ਰਹੇ। ਜੇ ਦਿਹਾੜੀ ਵੀ ਕਰਨੀ ਆ ਹੈ ਨਾ, ਤਾਂ ਨਾਲ ਨਾਲ ਪੜ੍ਹੀ ਜਾਣਾ, ਤਿਆਰੀ ਕਰੀ ਜਾਣੀ, ਅਤੇ ਘਰ ਦੇ ਚਲੋ ਜਿਹੜੇ ਹਾਲਾਤ ਸੀਗੇ ਉਹਨੂੰ ਵੀ ਸਹੀ ਕਰਨ ਵਾਸਤੇ ਕੰਮ ਧੰਦਾ ਕਰਨਾ ਪੈਣਾ ਸੀਗਾ। ਅਤੇ ਫਿਰ ਵੀ ਚਲੋ ਮੈਨੂੰ ਲੱਗਦਾ ਕਿ ਮੈਂ ਜਿਹੜੀ ਮਿਹਨਤ ਸੀ ਮੇਰੀ, ਉਹਦਾ ਪਰਮਾਤਮਾ ਨੇ ਮੈਨੂੰ ਬੜਾ ਸੋਹਣਾ ਫਲ ਦਿੱਤਾ ਹੈਗਾ। ਅਤੇ ਅੱਜ ਜਿਸ ਮੁਕਾਮ 'ਤੇ ਮੈਂ ਚਲੋ ਹੈ, ਵੈਸੇ ਕੋਈ ਬਾਹਲੀ ਵੱਡੀ ਪੋਸਟ ਤਾਂ ਮੈਨੂੰ ਲੱਗਦੀ ਨਹੀਂ ਮੇਰੀ ਹੈਗੀ ਆ, ਚਲੋ ਫਿਰ ਵੀ ਜਿੱਥੋਂ ਮੈਂ ਚੱਲਿਆ ਸੀਗਾ ਉਹਦੇ ਮੁਤਾਬਕ ਅੱਜ ਮੈਂ ਇੱਕ ਵਧੀਆ ਮੁਕਾਮ 'ਤੇ ਆਪਣੇ ਆਪ ਨੂੰ ਜਿਹੜਾ ਮਹਿਸੂਸ ਕਰਦਾ।
ਰਾਜੂ ਸਿੰਘ ਜੀ, ਤੁਹਾਡੀ ਸ਼ੁਰੂਆਤੀ ਜ਼ਿੰਦਗੀ ਦੇ ਵਿੱਚ ਤੁਹਾਡੀ ਆਪਣੀ ਜੋ ਪੜ੍ਹਾਈ ਨਾਲ ਰਿਲੇਟਡ ਹੈ, ਉਹਦੇ ਬਾਰੇ ਦੱਸਣ ਦੀ।
ਹਾਂਜੀ, ਦੇਖੋ ਜੀ, ਜਿਹੜੀ ਸਾਰੀ ਪੜ੍ਹਾਈ ਹੈ ਮੇਰੀ ਉਹ ਸਰਕਾਰੀ ਸਕੂਲ ਦੀ ਹੈ ਪਹਿਲੀ ਗੱਲ ਤਾਂ, ਅਤੇ ਮੈਂ ਕੋਈ ਖਾਸ ਜਿਹੜਾ ਹੁਸ਼ਿਆਰ ਵਿਦਿਆਰਥੀ ਨਹੀਂ ਰਿਹਾ। ਜਿਹੜਾ ਜਿਵੇਂ ਬੈਕ ਬੈਂਚਰ ਹੁੰਦੇ ਆ ਨਾ, ਕਿ ਵੀ ਵੈਸੇ ਹੀ ਮਤਲਬ ਕੋਈ ਇੰਨਾ ਐਵੇਂ ਹੀ ਕਹਿੰਦੇ ਨਲਾਇਕ ਸੀ, ਪਰ ਜਿਵੇਂ ਇੱਕ ਡਰਦੇ ਜੇ ਡਰ ਜਿਹਾ ਨਹੀਂ ਹੁੰਦਾ ਇੱਕ ਮਨ ਦੇ ਵਿੱਚ, ਟੀਚਰ ਨੂੰ ਡਰੀ ਜਾਣਾ ਪਿੱਛੇ ਜੇ ਬੈਠੇ, ਕੋਈ ਕਿਸੇ ਗੱਲ ਦਾ ਜਵਾਬ ਨਾ ਦੇਣਾ, ਸ਼ਾਇਦ ਮੈਨੂੰ ਪਤਾ ਵੀ ਹੁੰਦਾ ਫਿਰ ਵੀ ਡਰੀ ਜਾਣਾ।
ਜੀ ਜੀ ਜੀ
ਇਸ ਤਰ੍ਹਾਂ ਇੱਕ ਵਿਦਿਆਰਥੀ ਸੀਗਾ ਮੈਂ।
ਜੀ।
ਪੇਪਰ ਦੇ ਵਿੱਚ ਵੀ ਜਦੋਂ ਪੇਪਰ ਫਾਈਨਲ ਪੇਪਰ ਹੁੰਦੇ ਸੀਗੇ, ਘਬਰਾਏ ਜੇ ਬੈਠੇ ਰਹਿਣਾ ਅਤੇ ਇਸ ਤਰ੍ਹਾਂ ਹੀ ਪੇਪਰ ਹੁੰਦੇ ਸੀਗੇ ਅਤੇ ਕੋਈ ਖਾਸ ਨੰਬਰ ਜੇ ਨਹੀਂ ਸੀ ਮੇਰੇ ਆਉਂਦੇ ਹੈਗੇ।
ਹੂੰ
ਮਤਲਬ ਜੇ ਇਹ ਲਾ ਲਓ ਵੀ 50% ਆ ਗਏ, 60% ਆ ਗਏ, ਬਸ ਇੱਥੋਂ ਕੀ ਰਹਿੰਦੇ ਸੀਗੇ।
ਹੂੰ
ਅਤੇ 10ਵੀਂ ਦੇ ਵਿੱਚ ਵੀ ਮੈਨੂੰ ਯਾਦ ਆ ਮੇਰੇ ਮੈਥ ਦੇ ਵਿੱਚੋਂ ਮੇਰੀ ਰੀਪੇਅਰ ਆ ਗਈ ਸੀਗੀ।
ਜੀ।
ਅਤੇ ਉਦੋਂ ਪਰ ਇਹ ਸੀਗਾ ਕਿ ਜਿਹੜਾ ਇੱਕ ਪੇਪਰ 'ਚੋਂ ਫੇਲ ਹੁੰਦਾ ਸੀਗਾ ਅਤੇ ਉਹਨੂੰ ਪਾਸ ਮੰਨਿਆ ਜਾਂਦਾ ਸੀਗਾ।
ਹੂੰ ਹੂੰ
ਚਲੋ ਬਾਅਦ ਦੇ ਵਿੱਚ ਮੈਂ ਚਾਹੇ ਉਹ ਮੈਥ ਦਾ ਪੇਪਰ ਕਲੀਅਰ ਕੀਤਾ, ਕਿਉਂਕਿ ਰੀਪੇਅਰ ਦਾ ਪੇਪਰ ਦੁਬਾਰਾ ਦੇ ਸਕਦੇ ਹਾਂ। ਅਤੇ ਫਿਰ ਚਲੋ BA ਦੇ ਵਿੱਚ ਚਲੇ ਗਏ ਅਤੇ ਨਾਲ ਨਾਲ ਚਲੋ ਕੰਮ ਕਰਨਾ ਪੈਂਦਾ ਸੀ। BA ਦੇ ਵਿੱਚ ਵੀ ਰੀਪਰਾਂ ਵਗੈਰਾ ਆਈਆਂ।
ਤੁਹਾਡੀ BA ਦੀ ਜੋ ਪੜ੍ਹਾਈ ਸੀ ਉਹ ਤੁਸੀਂ ਕਿੱਥੋਂ ਪ੍ਰਾਪਤ ਕੀਤੀ?
ਅਤੇ ਹਾਂਜੀ, ਮੈਂ ਜਿਹੜੀ ਆਪਣੀ BA ਦੀ ਪੜ੍ਹਾਈ ਆ ਉਹ ਗੁਰੂ ਨਾਨਕ ਕਾਲਜ ਬੁਢਲਾਡਾ ਤੋਂ ਕੀਤੀ ਆ।
ਜੀ
ਅਤੇ ਇਸ ਤੋਂ ਬਾਅਦ ਜਿਹੜੀ MA Punjabi ਉਹ ਮੈਂ ਜਸਮੇਰ ਸਿੰਘ ਜੇਜੀ ਕਾਲਜ ਗੁਰਨੇ ਕਲਾਂ ਤੋਂ ਕੀਤੀ ਹੈ।
ਜੀ।
ਅਤੇ ਫਿਰ ਮੈਂ BEd ਕੀਤੀ ਅਤੇ BEd ਕਰਨ ਤੋਂ ਬਾਅਦ ਅਤੇ ਫਿਰ ਮੈਂ ਥੋੜ੍ਹਾ ਸਮਾਂ 3-4 ਸਾਲ ਲਾ ਲਓ ਇੱਕ ਪ੍ਰਾਈਵੇਟ ਕਾਲਜ ਦੇ ਵਿੱਚ ਹੀ ਪੜ੍ਹਾਇਆ।
ਠੀਕ ਹੈ।
ਅਤੇ ਹਾਂਜੀ ਸਰ,
ਤੁਹਾਡਾ ਜੋ ਨੈਟ ਕੁਆਲੀਫਾਈਡ ਦਾ ਪੇਪਰ ਸੀ, ਉਹ ਸੁਣਿਆ ਹੈ ਕਿ ਤੁਸੀਂ ਜਦੋਂ MA ਦੇ ਪਹਿਲੇ ਸਾਲ ਦੇ ਵਿੱਚ ਸੀ ਉਦੋਂ ਤੁਹਾਡਾ ਕਲੀਅਰ ਹੋ ਗਿਆ ਸੀ।
ਹਾਂਜੀ
ਉਹ ਸਟੂਡੈਂਟ ਜਿਨ੍ਹਾਂ ਦੀ 10ਵੀਂ ਦੇ ਵਿੱਚ ਮੈਥ ਦੇ ਵਿੱਚੋਂ ਰੀਪੀਅਰ ਤੇ ਬਾਅਦ ਦੇ ਵਿੱਚ BA ਦੇ ਦੌਰਾਨ ਵੀ ਇਹਨਾਂ ਦੀ ਇੰਗਲਿਸ਼ ਦੇ ਵਿੱਚੋਂ ਰੀਪੀਅਰ ਆਈ ਸੀ, ਉਹ ਬੱਚਾ, ਉਹ ਸਟੂਡੈਂਟ ਜਦੋਂ MA ਦੇ ਵਿੱਚ ਆ ਕੇ ਨੈਟ ਕੁਆਲੀਫਾਈਡ ਪੇਪਰ, ਉਹ ਵੀ ਪੰਜਾਬੀ ਵਿਸ਼ੇ ਦੇ ਵਿੱਚ ਪਾਸ ਕਰਨਾ, ਉਹਨੂੰ ਕੁਆਲੀਫਾਈਡ ਕਰਨਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਹਾਂਜੀ। ਹੂੰ ਹੂੰ
ਇਹਦੇ ਬਾਰੇ ਦੱਸਣ ਦੀ ਕੋਸ਼ਿਸ਼ ਕਰੋ।
ਹਾਂ। ਚਲੋ ਪਹਿਲਾਂ ਤਾਂ ਮੈਂ ਇਹ ਗੱਲ ਦੱਸਣ ਤੋਂ ਪਹਿਲਾਂ ਇੱਕ ਵਾਕਿਆ ਦੱਸਦਾ ਜਿਹੜਾ ਮੇਰੇ ਨਾਲ ਹੋਇਆ। ਮੈਂ ਨਾ BA ਤੋਂ ਬਾਅਦ ਇੱਕ ਤਰ੍ਹਾਂ ਦੀ ਪੜ੍ਹਾਈ ਛੱਡ ਹੀ ਦਿੱਤੀ ਸੀ।
ਜੀ
BA ਕਰਨ ਤੋਂ ਬਾਅਦ ਮੇਰਾ ਗੈਪ ਹੈ। ਅਤੇ ਪਰ ਜਿਵੇਂ ਚਲੋ ਇੱਕ ਹੋਰ ਮੁੰਡਾ ਸੀ ਮੇਰੇ ਨਾਲ, ਲਾਲੀ ਸਿੰਘ, ਅਤੇ ਪਿੰਡ ਦਾ ਸੀਗਾ। ਇੱਕ ਦਿਨ ਅਸੀਂ ਮੰਨ ਕੇ ਬੈਠੇ ਐਵੇਂ ਗੱਲਾਂ ਬਾਤਾਂ ਕਰ ਰਹੇ ਸੀਗੇ।
ਜੀ ਜੀ
ਉਹਨੇ ਮੈਨੂੰ ਕਿਹਾ, ਕਹਿੰਦਾ ਯਾਰ ਆਪਾਂ MA ਨਾ ਕਰ ਲਈਏ, ਵਿਹਲੇ ਬੈਠੇ ਹਾਂ ਵੀ MA 'ਚ ਦਾਖਲਾ ਭਰ ਦਿੰਦੇ ਹਾਂ, ਚੱਲ ਹੈ ਨਾ ਕਿਸੇ ਕਾਲਜ ਦੇ ਵਿੱਚ ਚਲੇ ਜਾਇਆ ਕਰਾਂਗੇ, ਖਰਚਾ ਇੰਨਾ ਹੁੰਦਾ ਨਹੀਂ MA ਦਾ।
ਜੀ। ਹੂੰ ਹੂੰ
ਅਤੇ ਚਲੋ ਮੈਂ ਚੱਲ ਉਹਨੂੰ ਕਹਿ ਤਾ ਵੀ ਚੱਲ ਚੱਲ ਵੜਦੇ ਹਾਂ, ਹੈ ਨਾ, ਵਿਹਲੇ ਤਾਂ ਹੈਗੇ ਹਾਂ।
ਹੂੰ ਹੂੰ
ਅਤੇ ਅਸੀਂ ਦੋਨਾਂ ਨੇ ਸੋਚਿਆ ਸੀ ਕਿ ਹਿਸਟਰੀ ਦੀ MA ਕਰਨੀ ਹੈ, MA history.
ਓਕੇ।
ਪਰ ਅਸੀਂ ਕਾਲਜ ਦੇ ਵਿੱਚ ਚਲੇ ਗਏ, ਜਸਮੀਰ ਸਿੰਘ ਜੇਜੀ ਕਾਲਜ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ। ਉੱਥੇ ਜਦੋਂ ਗਏ ਤਾਂ ਉੱਥੇ ਹਿਸਟਰੀ ਦੀ MA ਹੈ ਨਹੀਂ ਸੀ।
ਜੀ।
ਤੇ ਅਸੀਂ ਕਰਨੀ ਸੀ ਹਿਸਟਰੀ ਦੀ ਐਮਏ।
ਕੁਦਰਤੀ ਮਤਲਬ ਜਿਵੇਂ ਕਹਿ ਦਿੰਦੇ ਆ ਕਿ ਤੁਹਾਨੂੰ ਪੰਜਾਬੀ ਨਾਲ।
ਹਾਂ, ਪਤਾ ਨਹੀਂ ਸੀ ਸਾਨੂੰ। ਹਾਂਜੀ, ਮਤਲਬ ਇੱਕ ਚਲੋ ਉਹ ਫਿਰ ਕੀ ਹੋਇਆ ਅਸਲ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਇਹ ਗੱਲ। ਤੇ ਉਹਦੇ 'ਚ ਉੱਥੇ ਇੱਕ ਮੈਡਮ ਸੀਗੇ ਜਿਹੜੇ ਪੰਜਾਬੀ ਦੇ ਉੱਥੇ ਹੈੱਡ ਸੀਗੇ, ਤੇ ਉਹਨਾਂ ਨੇ ਨਾ ਸਾਨੂੰ ਮਤਲਬ ਵਾਰ-ਵਾਰ ਇੱਕ ਤਰ੍ਹਾਂ ਦਾ ਫੋਰਸ ਕੀਤਾ।
ਜੀ। ਮਤਲਬ ਜਦੋਂ ਕੋਈ ਚੀਜ਼ ਹੁੰਦੀ ਹੈ ਤਾਂ ਉਹ ਉਸੇ ਚੀਜ਼ ਨੂੰ ਕਹਿੰਦੇ ਆ ਵੀ ਤੁਸੀਂ ਸਾਡੇ ਕੋਲ ਹਿਸਟਰੀ ਨਹੀਂ ਹੈਗੀ ਤਾਂ ਤੁਸੀਂ ਐਮਏ ਨੂੰ ਪ੍ਰੈਫਰੈਂਸ ਦੇ ਦਿਓ, ਐਮਏ ਕਰ ਲਓ।
ਹਾਂਜੀ, ਹਾਂ, ਐਮਏ, ਹਾਂ ਵੀ ਤੁਸੀਂ ਐਮਏ ਪੰਜਾਬੀ ਕਰ ਲਓ। ਤਾਂ ਉਹ ਮੈਡਮ ਸੀ ਜਿਹੜੇ ਉੱਥੇ, ਉਹ ਮੈਨੂੰ ਕਹੀ ਗਏ ਤੁਸੀਂ ਐਮਏ ਪੰਜਾਬੀ ਕਰੋ, ਐਮਏ ਪੰਜਾਬੀ ਦਾ ਬੜਾ ਸਕੋਪ ਹੁੰਦਾ ਹੈ, ਇਹ ਉਹ, ਚਲੋ ਜੋ ਵੀ ਆਪਣਾ ਐਡਮਿਸ਼ਨ ਦੇ ਲਈ ਕਰਦੇ ਆ ਕਾਲਜ।
ਜੀ ਜੀ ਜੀ। ਅੱਜ ਕੱਲ੍ਹ ਸਟੂਡੈਂਟ ਪੰਜਾਬੀ ਨੂੰ ਘੱਟ ਅਹਿਮੀਅਤ ਦੇਣ ਲੱਗ ਗਏ ਆ ਕਿ ਵੀ ਚਲੋ ਸੌਖੀ ਹੁੰਦੀ ਆ, ਸਾਰੇ ਕਰਦੇ ਆ, ਤੇ ਇਦਾਂ ਦਾ ਕੁਝ ਆਇਆ ਮਨ ਦੇ ਵਿੱਚ?
ਹਾਂਜੀ, ਹਾਂ, ਹਾਂਜੀ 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 ਹਾਂ ਸੀ, ਇਸੇ ਕਰਕੇ ਹਿਸਟਰੀ ਦੀ ਐਮਏ ਕਰਨ ਗਏ ਸੀ।
ਠੀਕ ਹੈ ਜੀ।
ਸਾਨੂੰ ਇਹ ਸੀ ਕਿ ਵੀ ਐਮਏ ਪੰਜਾਬੀ ਦੇ ਵਿੱਚ ਨੌਕਰੀਆਂ ਘੱਟ ਨੇਗੀਆਂ। ਚਲੋ ਫਿਰ ਵੀ ਉਹ ਮੈਡਮ ਨੇ ਸਾਨੂੰ ਇੱਕ ਤਰ੍ਹਾਂ ਦਾ ਸਮਝਾਇਆ ਸਾਨੂੰ, ਤੇ ਉਹ ਕਹਿੰਦੇ ਤੁਸੀਂ ਐਮਏ ਪੰਜਾਬੀ ਦੇ ਵਿੱਚ ਐਡਮਿਸ਼ਨ ਲੈ ਲਓ। ਚੱਲ ਅਸੀਂ ਦੋਨਾਂ ਨੇ ਐਮਏ ਪੰਜਾਬੀ ਦੇ ਵਿੱਚ ਐਡਮਿਸ਼ਨ ਲੈ ਲਈ। ਤੇ ਉਸ ਤੋਂ ਬਾਅਦ ਕੀ ਹੋਇਆ, ਮੇਰਾ ਨਾ ਸਾਹਿਤ ਦੇ ਵਿੱਚ ਬਹੁਤ ਇੰਟਰਸਟ ਬਣ ਗਿਆ ਸਿਮਰਜੀਤ ਜੀ।
ਜੀ ਜੀ।
ਮੈਂ ਨਾ ਜਦੋਂ ਸਾਨੂੰ ਨਾਵਲ ਵਗੈਰਾ ਹੁੰਦੇ ਸੀਗੇ, ਨਾਟਕ ਵਗੈਰਾ ਐਮਏ ਦੇ ਵਿੱਚ, ਤੇ ਉਹ ਮੈਨੂੰ ਬਹੁਤ ਚੰਗੇ ਲੱਗਦੇ ਸੀਗੇ। ਤਾਂ ਜਦੋਂ ਮੇਰਾ ਸਾਹਿਤ ਦੇ ਵਿੱਚ ਜਿਹੜਾ ਇੰਟਰਸਟ ਬਣ ਗਿਆ, ਰੁਚੀ ਬਣੀ, ਤਾਂ ਮੈਂ ਲਾਇਬ੍ਰੇਰੀ ਦੇ ਵਿੱਚ ਨਾ ਲਗਾਤਾਰ ਹੀ ਮਤਲਬ ਕਾਫੀ ਕਾਫੀ ਘੰਟੇ ਬੈਠਾ ਰਹਿੰਦਾ ਸੀਗਾ। ਜਿਵੇਂ ਹਾਂਜੀ, ਉੱਥੋਂ ਮੇਰੀ ਅਟੈਚਮੈਂਟ ਜਿਹੜੀ ਬਣਨੀ ਸ਼ੁਰੂ ਹੋਈ, ਤੇ ਉਸ ਚੀਜ਼ ਨੇ ਹੀ ਮੇਰੀ ਲਾਈਫ ਨੂੰ ਚੇਂਜ ਕੀਤਾ।
ਮਤਲਬ ਪੜ੍ਹਾਈ ਦੇ ਨਾਲ ਤੁਹਾਡਾ ਲਗਾਅ ਵੱਧ ਗਿਆ।
ਜਿਹੜੀ ਅੱਜ ਮੈਂ ਸੋਚਦਾ ਨਾ ਕਿ ਜਿਹੜਾ ਪੜ੍ਹਾਈ ਦੇ ਨਾਲ ਜਿਹੜਾ ਮੇਰੀ ਲਗਨ ਲੱਗੀ, ਤਾਂ ਉੱਥੋਂ ਐਮਏ ਦੇ ਵਿੱਚੋਂ ਹੀ ਲੱਗੀ।
ਜੀ
ਇਸ ਕਰਕੇ ਮੈਂ ਕਹਿੰਦਾ ਨਾ ਹਾਇਰ ਐਜੂਕੇਸ਼ਨ ਜਿਹੜੀ ਹੈਗੀ ਆ ਨਾ, ਉਹ ਕਰਨੀ ਬਹੁਤ ਜ਼ਰੂਰੀ ਹੈ। ਕਈ ਵਾਰ ਜਿਹੜੇ ਬੱਚੇ 10ਵੀਂ ਜਾਂ ਜਿਹੜੀ ਸਕੂਲ ਐਜੂਕੇਸ਼ਨ ਦੇ ਵਿੱਚ ਜ਼ਿਆਦਾ ਵਧੀਆ ਨਹੀਂ ਕਰ ਪਾਉਂਦੇ, ਤੇ ਹਾਇਰ ਐਜੂਕੇਸ਼ਨ ਦੇ ਵਿੱਚ ਬਹੁਤ ਵਧੀਆ ਕਰ ਪਾਉਂਦੇ ਆ। ਕਈ ਵਾਰੀ ਆਪਾਂ ਦੇਖਿਆ ਵੀ 10ਵੀਂ ਦੇ ਵਿੱਚ ਨੰਬਰ ਘੱਟ ਹੁੰਦੇ ਆ, 12ਵੀਂ 'ਚ ਘੱਟ ਹੁੰਦੇ ਆ, ਪਰ ਅੱਜ ਵੀ ਉਹ IAS PCS ਲੱਗੇ ਬੈਠੇ ਆ ਬੰਦੇ।
ਜੀ ਜੀ
ਤਾਂ ਕਿਉਂਕਿ ਉਹਨਾਂ ਜਦੋਂ ਹਾਇਰ ਐਜੂਕੇਸ਼ਨ ਚਲੇ ਗਏ ਉਹ, ਤਾਂ ਉਹਨਾਂ ਦਾ ਐਟੋਮੈਟਿਕ ਜਿਹੜਾ ਹੈਗਾ ਉਹ ਪੜ੍ਹਾਈ ਦੇ ਵਿੱਚ ਜਿਹੜੀ ਰੁਚੀ ਬਣ ਗਈ। ਤਾਂ ਮੈਂ ਤੁਹਾਨੂੰ ਗੱਲ ਕਰਦਾ ਦੱਸਦਾ ਸੀ, ਦੇਖੋ ਮੈਂ ਉਦੋਂ ਬਹੁਤ ਸਾਰੇ ਨਾਵਲ ਪੜ੍ਹੇ, ਜਿਵੇਂ ਕੋਠੇ ਖੜਕ ਸਿੰਘ ਨਾਵਲ ਮੈਨੂੰ ਬਹੁਤ ਵਧੀਆ ਲੱਗਿਆ, ਮੇਰੇ ਦਿਲ ਦੇ ਕਾਫੀ ਕਰੀਬ ਹੈ, ਰਾਮ ਸਰੂਪ ਅਣਖੀ ਜੀ ਦਾ।
ਜੀ ਜੀ
ਤੇ ਇੱਕ ਪਾਕਿਸਤਾਨੀ ਨਾਵਲ ਸੀਗਾ ਟਾਮਾ ਟਾਮਾ ਤਾਰਾ, ਉਹ ਮੈਨੂੰ ਅੱਜ ਵੀ ਯਾਦ ਹੈ।
ਜੀ ਜੀ
ਤੇ ਉਹਨਾਂ ਨਾਵਲਾਂ ਨੇ, ਨਾਟਕਾਂ ਨੇ, ਕਹਾਣੀਆਂ ਨੇ ਮੇਰੇ ਮਨ ਦੇ ਵਿੱਚ ਇੱਕ ਤਰ੍ਹਾਂ ਸਾਹਿਤ ਪ੍ਰਤੀ ਚੇਟਕ ਲਾਤੀ।
ਜੀ ਜੀ
ਉਸ ਤੋਂ ਬਾਅਦ ਫਿਰ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ, ਫਿਰ ਮੈਂ ਪੜ੍ਹਦਾ ਹੀ ਗਿਆ ਬਸ। ਤੇ ਇਸੇ ਕਰਕੇ ਦੇਖੋ ਮੈਂ ਪੜ੍ਹਦਾ ਸੀ ਉੱਥੇ, ਮੈਂ ਲਾਇਬ੍ਰੇਰੀ ਦੇ ਵਿੱਚ ਬੈਠਾ ਰਹਿੰਦਾ ਸੀਗਾ ਸਾਰਾ ਦਿਨ। ਤੇ ਮੈਂ ਨਾ ਜਦੋਂ ਮੈਨੂੰ ਇੱਕ ਸਾਲ ਹੋ ਗਿਆ ਮੇਰਾ, ਜਦੋਂ ਐਮਏ ਪੰਜਾਬੀ ਦਾ ਇੱਕ ਸਾਲ ਕਰ ਲਿਆ ਸੀ ਮੈਂ, ਤਾਂ ਉੱਥੇ ਉਸੇ ਰੁਪਿੰਦਰ ਮੈਡਮ ਨੇ ਜਿਹਨੇ ਮੈਨੂੰ ਐਮਏ ਪੰਜਾਬੀ ਕਰਨ ਵਾਸਤੇ ਪ੍ਰੇਰਿਤ ਕੀਤਾ ਸੀਗਾ, ਉਹਨੇ ਕਿਹਾ ਮੈਨੂੰ ਕਿ ਤੂੰ ਨੈੱਟ ਦਾ ਪੇਪਰ ਭਰ ਦੇ।
ਜੀ ਜੀ। ਪ੍ਰੇਰਿਤ ਕੀਤਾ। ਜੀ।
UGC net ਦਾ। ਹਾਲਾਂਕਿ ਮੈਨੂੰ ਇਸ ਐਗਜ਼ਾਮ ਬਾਰੇ ਕੋਈ ਪਤਾ ਨਹੀਂ ਸੀ ਵੀ ਇਹ ਕੀ ਹੁੰਦਾ, ਕਿਵੇਂ ਹੁੰਦਾ।
ਜੀ ਜੀ।
ਚਲੋ ਮੈਡਮ ਦੇ ਆਖੇ ਮੈਂ ਭਰਤਾ ਤੇ ਮੈਂ ਪੇਪਰ ਵੀ ਮੈਂ ਦੇ ਆਇਆ।
ਜੀ।
ਮੈਨੂੰ ਕੋਈ ਖਾਸ ਉਮੀਦ ਨਹੀਂ ਸੀ ਮੇਰਾ ਉਹ ਪੇਪਰ ਪਾਸ ਹੋਊਗਾ, ਤੇ ਮੈਂ ਵੈਸੇ ਹੀ ਮਤਲਬ ਦੇ ਆਇਆ ਤੇ ਮੇਰਾ ਉਹ ਕਲੀਅਰ ਵੀ ਹੋ ਗਿਆ।
ਜੀ। ਜੀ।
ਤੇ ਪਰ ਮੈਨੂੰ ਅੱਜ ਲੱਗਦਾ ਵੀ ਜਿਹੜੀਆਂ ਮੈਂ ਉਹ ਕਿਤਾਬਾਂ ਉੱਥੇ ਪੜ੍ਹੀਆਂ, ਉਹਦੇ ਨਾਲ ਮੇਰੀ ਇੱਕ ਅੰਡਰਸਟੈਂਡਿੰਗ ਬਣਨੀ ਸ਼ੁਰੂ ਹੋ ਗਈ ਸੀ, ਇੱਕ ਸਮਝ ਬਣਨੀ ਸ਼ੁਰੂ ਹੋ ਗਈ ਸੀ, ਤੇ ਜਿਹੜੀ ਉਹ ਸਮਝ ਮੇਰੀ ਉਹ ਨੈੱਟ ਦੇ ਪੇਪਰ 'ਚ ਕੰਮ ਆਈ, ਤੇ ਇਸੇ ਕਰਕੇ ਜਿਹੜਾ ਉਹ ਨੈੱਟ ਦਾ ਪੇਪਰ ਮੇਰਾ ਕਲੀਅਰ ਹੋਇਆ।
ਜੀ ਜੀ ਜੀ। ਜੀ ਜੀ।
ਮੈਨੂੰ ਅੱਜ ਇਸ ਗੱਲ ਦਾ ਪਤਾ ਲੱਗਦਾ।
ਜੀ ਜੀ।
ਫਿਰ ਦੂਸਰੀ ਵਾਰ ਮੈਂ ਫੇਰ ਦਿੱਤਾ। ਅਸਲ ਵਿੱਚ ਪਹਿਲੀ ਵਾਰ ਜਦੋਂ ਮੈਂ ਦਿੱਤਾ ਸੀਗਾ ਤਾਂ ਮੇਰਾ ਅਸਿਸਟੈਂਟ ਪ੍ਰੋਫੈਸਰ ਵਾਸਤੇ ਕਲੀਅਰ ਹੋਇਆ ਸੀਗਾ। ਦੂਸਰੀ ਵਾਰ ਮੈਂ JRF ਦੇ ਲਈ ਟਰਾਈ ਕੀਤਾ ਤਾਂ ਦੂਸਰੀ ਵਾਰ ਵੀ ਮੇਰਾ ਕਲੀਅਰ ਹੋ ਗਿਆ, ਪਰ ਚਲੋ JRF ਨਹੀਂ ਲੱਗੀ।
ਜੀ। ਜੀ।
ਤੇ ਉਹ ਤੋਂ ਬਾਅਦ ਮੈਂ BEd ਵਗੈਰਾ ਹੋਰ ਪੜ੍ਹਾਈ ਦੇ ਵਿੱਚ ਪੈ ਗਿਆ। ਤੇ ਫਿਰ ਜਦੋਂ ਮੈਂ ਕਾਲਜ ਦੇ ਵਿੱਚ ਪੜ੍ਹਾਉਣ ਲੱਗ ਗਿਆ ਸੀਗਾ, ਤੇ ਉੱਥੇ ਫਿਰ ਮੈਨੂੰ ਲੱਗਿਆ ਵੀ ਜਿਹੜੀ ਨਾ ਪ੍ਰਾਈਵੇਟ ਕਾਲਜਾਂ ਦੀ ਨੌਕਰੀ ਹੈ, ਉਹਦੇ ਵਿੱਚ ਤੁਸੀਂ ਜ਼ਿਆਦਾ ਵਧੀਆ ਨਹੀਂ ਕੁਛ ਕਰ ਪਾਉਂਦੇ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਬਹੁਤ ਘੱਟ ਜਿਹੜੀਆਂ ਹਾਂ, ਬਹੁਤ ਘੱਟ ਜਿਹੜੀ ਸੈਲਰੀ ਹੈ, ਤਨਖਾਹ, ਹਾਂ ਹਾਂਜੀ ਹਾਂਜੀ, ਉਹ ਬਹੁਤ ਘੱਟ ਸੀ।
ਜੀ। ਕਿ ਪੇ ਸਕੇਲ ਹੈ ਜਿਹੜਾ ਮੇਨ ਹੁੰਦਾ ਹੀ ਹੈ ਕਿ ਸਮਾਜਿਕ ਲੋੜਾਂ ਪੂਰੀਆਂ ਕਰਨ ਦੇ ਲਈ ਜ਼ਰੂਰੀ ਹੈ, ਉਹ ਬਹੁਤ ਘੱਟ ਹੁੰਦਾ ਹੈ।
ਹਾਂਜੀ ਹਾਂਜੀ, ਉਹ ਬਹੁਤ ਘੱਟ ਸੀ। ਤੇ ਫਿਰ ਇਸੇ ਲਈ ਉੱਥੇ ਮੇਰੇ ਜਿਹਨੂੰ ਮੈਂ ਉਸਤਾਦ ਮੰਨਦਾ ਇੱਕ ਤਰ੍ਹਾਂ ਦਾ ਆਪਣਾ,
ਜੀ
ਪ੍ਰੋਫੈਸਰ ਚੰਦਨ ਸਿੰਘ ਬੁਢਲਾਡਾ ਤੋਂ ਨੇ, ਤੇ ਉਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ ਕਿ ਤੂੰ ਅੱਗੇ ਤਿਆਰੀ ਕਰ, ਟੈਟ ਦੀ ਤਿਆਰੀ ਕਰ ਤੇ ਹੋਰ ਐਗਜ਼ਾਮ ਜਿਹੜੇ ਹੈਗੇ ਆ ਕੰਪੀਟੀਟਿਵ ਐਗਜ਼ਾਮ, ਉਹਨਾਂ ਦੀ ਤਿਆਰੀ ਕਰ।
ਜੀ ਜੀ। ਓਕੇ। ਜੀ ਜੀ
ਤੇ ਉਹਨਾਂ ਦੀ ਪ੍ਰੇਰਨਾ ਸਦਕਾ ਮੈਂ ਇਹ ਤਿਆਰੀ ਜਿਹੜੀ ਕੰਪੀਟੀਟਿਵ ਐਗਜ਼ਾਮ ਦੇ ਜਿਹੜਾ ਖੇਤਰ ਸੀਗਾ, ਉਹਦੇ ਵਿੱਚ ਮੈਂ ਦਾਖਲ ਹੋ ਗਿਆ।
ਜੀ
ਤੇ ਮੈਂ ਫਿਰ ਕਾਲਜ ਦੇ ਵਿੱਚ ਪੜ੍ਹਾਉਣ ਤੋਂ ਬਾਅਦ ਮੈਂ ਨਾ ਉੱਥੇ ਇੱਕ, ਕਿਉਂਕਿ ਮੇਰਾ ਮੈਥ ਕਮਜ਼ੋਰ ਸੀਗਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ, 10ਵੀਂ 'ਚੋਂ ਮੈਥ 'ਚ ਮੇਰੀ ਰੀਪੇਅਰ ਸੀਗੀ, ਤੇ ਆਪਣਾ ਮੈਥ ਵਧੀਆ ਕਰਨ ਦੇ ਲਈ ਮੈਂ ਇੱਕ ਕੋਚਿੰਗ ਸੈਂਟਰ ਵੀ ਜੁਆਇਨ ਕੀਤਾ।
ਜੀ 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 ਜੀ।
ਤੇ ਫਿਰ ਮੈਂ ਕਾਲਜ 'ਚ ਪੜ੍ਹਾਉਣ ਤੋਂ ਬਾਅਦ 3 ਕੁ ਵਜੇ, 4 ਵਜੇ ਤੋਂ ਬਾਅਦ ਮੈਂ ਉੱਥੇ ਇੱਕ ਕੋਚਿੰਗ ਸੈਂਟਰ ਦੇ ਵਿੱਚ ਕੋਚਿੰਗ ਲੈਣ ਦੇ ਲਈ ਚਲਾ ਜਾਂਦਾ ਸੀਗਾ।
ਜੀ ਜੀ।
ਤੇ ਮੈਨੂੰ ਘੱਟੋ ਘੱਟ ਰਾਤ ਘਰ ਪਹੁੰਚਦੇ ਪਹੁੰਚਦੇ ਰਾਤ ਨੂੰ 10-12 ਚੱਲ ਵੱਜ ਜਾਂਦੇ ਸੀਗੇ, ਕਿਉਂਕਿ ਚਲੋ ਸਵੇਰੇ ਜਦੋਂ ਕਾਲਜ ਦੇ ਲਈ ਸਵੇਰੇ ਆਉਂਦੇ ਸੀ ਘਰ ਤੋਂ, ਸਵੇਰੇ 7 ਵਜੇ ਚੱਲਦੇ ਸੀਗੇ, ਰਾਤ ਨੂੰ 10 12, 10 11 ਵਜੇ ਘਰੇ ਵੜਨਾ ਸੀਗਾ।
ਜੀ ਜੀ। ਜੀ। ਜੀ।
ਕਿਉਂਕਿ ਮੈਂ ਟ੍ਰੇਨ 'ਤੇ ਜਾਂਦਾ ਹੁੰਦਾ ਸੀਗਾ, ਕਈ ਵਾਰ ਟ੍ਰੇਨ ਲੇਟ ਹੋ ਜਾਂਦੀ ਸੀ ਸਰਦੀਆਂ ਦੇ ਵਿੱਚ, ਤੇ ਫਿਰ ਟ੍ਰੇਨ 'ਤੇ ਹੀ ਘਰ ਨੂੰ ਜਾਣਾ ਪੈਂਦਾ ਸੀਗਾ।
ਜੀ ਜੀ। ਜੀ।
ਕਈ ਵਾਰ ਭੁੱਖੇ ਭਾਖੇ ਵੀ ਰਹਿ ਜਾਂਦੇ ਸੀ, ਤੇ ਉਹ ਕਰਨਾ ਪੈਂਦਾ ਚਲੋ।
ਹਾਂ ਜੀ। ਹੂੰ ਹੂੰ।
ਤੇ ਇਸ ਤਰ੍ਹਾਂ ਇਹ ਮੇਰਾ ਸੰਘਰਸ਼ ਰਿਹਾ। ਫਿਰ ਇਸੇ ਕੰਪੀਟੀਟਿਵ ਐਗਜ਼ਾਮ ਦੇ ਕਰਕੇ ਮੇਰੇ ਕਈ ਜਿਹੜੇ ਐਗਜ਼ਾਮ ਉਹ ਕਲੀਅਰ ਹੋਏ।
ਜੀ ਜੀ। ਹਾਂਜੀ ਰਾਜੂ ਸਿੰਘ ਜੀ, ਅਗਲਾ ਜੋ ਪ੍ਰਸ਼ਨ ਤੁਹਾਡੇ ਲਈ ਹੈ ਉਹ ਇਹ ਹੈ ਕਿ ਤੁਸੀਂ ਅਸਿਸਟੈਂਟ ਪ੍ਰੋਫੈਸਰ ਜਿਹੜਾ ਕਿ ਤੁਸੀਂ ਪ੍ਰਾਈਵੇਟ ਕਾਲਜ ਦੇ ਵਿੱਚ ਤੁਸੀਂ ਦੱਸਿਆ ਕਿ ਲੱਗੇ ਸੀ, ਉਸ ਤੋਂ ਬਾਅਦ ਤੁਹਾਡਾ ਜੇਲ੍ਹ ਅਟੈਂਡੈਂਟ ਦਾ ਜੋ ਪੇਪਰ ਸੀ ਉਹ ਕਲੀਅਰ ਹੋ ਗਿਆ ਤੇ ਤੁਸੀਂ ਤੇ ਜਾਣ ਬਾਰੇ ਤੁਸੀਂ ਕਿਉਂ ਸੋਚਿਆ?
ਪਹਿਲਾਂ ਤਾਂ ਮੈਂ ਇੱਕ ਗੱਲ ਸਹੀ ਕਰਦਾ। ਅਤੇ ਦੇਖੋ, ਕਾਲਜ ਦੇ ਵਿੱਚ ਪੜ੍ਹਾਉਂਦੇ ਪੜ੍ਹਾਉਂਦੇ ਉਹ ਪ੍ਰਾਈਵੇਟ ਨੌਕਰੀ ਸੀਗੀ ਅਤੇ ਮੈਨੂੰ ਇਹ ਸੀ ਕਿ ਵੀ ਸਰਕਾਰੀ ਨੌਕਰੀ ਲੈਣੀ ਹੈ ਕਿਸੇ ਵੀ ਕਿਸੇ ਤਰ੍ਹਾਂ, ਚਾਹੇ ਕੋਈ ਵੀ ਹੋਵੇ, ਕਿਉਂਕਿ ਇਹ ਹੁੰਦਾ ਵੀ ਜੇ ਸਰਕਾਰੀ ਨੌਕਰੀ ਮਿਲ ਜੇ ਚਾਹੇ ਜਿਹੜੀ ਵੀ ਹੋਵੇ, ਹਾਂ ਵੀ ਸਿਕਿਉਰ ਜਿਹਾ ਹੋ ਜਾਂਦਾ ਬੰਦਾ, ਚਾਹੇ ਹਾਲਾਂਕਿ ਚਾਹੇ ਗਰੁੱਪ ਡੀ ਦੀ ਜਾਂ ਜੋ ਵੀ ਹੋਵੇ।
ਜੀ। ਤਾਂ ਥੋੜ੍ਹਾ ਜਿਹਾ ਸਿਕਿਉਰ ਜਿਹਾ ਹੁੰਦਾ ਬੰਦਾ ਲੱਗਦਾ। ਜੀ।
ਅਤੇ ਇਸੇ ਕਰਕੇ ਦੇਖੋ, ਕਾਲਜ 'ਚ ਪੜ੍ਹਾਉਂਦੇ ਪੜ੍ਹਾਉਂਦੇ ਮੈਂ ਕਾਫੀ ਐਗਜ਼ਾਮ ਦਿੱਤੇ, ਕਾਫੀ ਪੇਪਰ ਦਿੱਤੇ ਅਤੇ ਸਭ ਤੋਂ ਉਹਨਾਂ ਦੇ ਵਿੱਚੋਂ ਜਿਹੜਾ ਪਹਿਲਾਂ ਜਿਹੜਾ ਮੇਰਾ ਪੇਪਰ ਕਲੀਅਰ ਹੋਇਆ, ਟੈਸਟ ਕਲੀਅਰ ਹੋਇਆ, ਉਹ ਸੀਗਾ ਵਾਰਡ ਅਟੈਂਡੈਂਟ ਦਾ।
ਵਾਰਡ ਅਟੈਂਡੈਂਟ।
ਤੁਸੀਂ ਜੇਲ੍ਹ ਅਟੈਂਡੈਂਟ ਕਹਿ ਤਾ, ਉਹ ਅਸਲ ਦੇ ਵਿੱਚ ਵਾਰਡ ਅਟੈਂਡੈਂਟ ਸੀਗਾ।
ਜੀ।
ਵਾਰਡ ਅਟੈਂਡੈਂਟ ਹੁੰਦਾ ਆਪਣਾ ਜਿਹੜਾ ਸਰਕਾਰੀ ਹਸਪਤਾਲਾਂ ਦੇ ਵਿੱਚ ਜੋਬ ਹੁੰਦੀ ਹੈ, ਇਹ ਨੌਕਰੀ ਹੁੰਦੀ ਹੈ ਅਤੇ ਇਹ ਦਰਜਾ 4 ਦੀ ਹੀ ਨੌਕਰੀ ਹੁੰਦੀ ਹੈ। ਅਤੇ ਉਹਦੇ ਵਿੱਚ ਚਲੋ ਮੈਨੂੰ ਇਹ ਸੀ ਵੀ ਸਰਕਾਰੀ ਨੌਕਰੀ ਮਿਲੇ ਅਤੇ ਮੈਂ ਜੋ ਜੁਆਇਨ ਕਰ ਲਿਆ ਸੀਗਾ।
ਉਹ ਤੁਸੀਂ ਕਿੰਨਾ ਸਮਾਂ ਉਹ ਜੌਬ ਕੀਤੀ?
ਅਤੇ ਹਾਂ, ਮੈਂ ਨਾ ਅਸਲ ਦੇ ਵਿੱਚ ਮੇਰਾ ਉਦੋਂ ਪਟਵਾਰੀ ਦਾ ਪੇਪਰ ਵੀ ਦਿੱਤਾ ਹੋਇਆ ਸੀ ਮੈਂ, ਉਹਦਾ ਰਿਜ਼ਲਟ ਨਹੀਂ ਸੀ ਆਇਆ ਹਾਲੇ ਪਟਵਾਰੀ ਦਾ, ਅਤੇ ਜਿਹੜਾ ਇਹ ਵਾਰਡ ਅਟੈਂਡੈਂਟ ਦਾ ਸੀ ਇਹਦਾ ਰਿਜ਼ਲਟ ਪਹਿਲਾਂ ਆ ਗਿਆ ਸੀਗਾ।
ਜੀ। ਜੀ ਜੀ। ਜੀ।
ਇਸ ਕਰਕੇ ਮੈਂ ਉਹ ਜੁਆਇਨ ਤਾਂ ਕਰ ਲਿਆ, ਪਰ ਮੈਨੂੰ ਡੇਢ ਕੁ ਮਹੀਨੇ, 2 ਕੁ ਮਹੀਨਿਆਂ ਬਾਅਦ ਹੀ ਲੱਗਣ ਲੱਗ ਗਿਆ ਕਿ ਵੀ ਮੈਂ ਇਸ ਜਿਹੜਾ ਦਰਜਾ 4 ਨੌਕਰੀ ਤੋਂ ਵਧੀਆ ਨੌਕਰੀ ਮੈਂ ਲੈ ਸਕਦਾ, ਵੀ ਮੇਰੀ ਕਾਬਲੀਅਤ ਇੰਨੀ ਹੈਗੀ ਹੈ।
ਜੀ। ਵੀ ਤੁਹਾਡੇ ਪੇਪਰ ਦਿੱਤੇ ਹੋਏ ਸੀ।
ਦੇਖੋ, ਕੰਮ ਕੋਈ ਨਹੀਂ ਮਾੜਾ ਹੁੰਦਾ, ਮੈਂ ਇਹ ਨਹੀਂ ਕਹਿਣਾ ਚਾਹੁੰਦਾ ਵੀ ਕੰਮ ਉਹ ਕੋਈ ਛੋਟਾ ਸੀ ਜਾਂ ਵੱਡਾ ਸੀ। ਮੈਂ ਉਹ ਤੋਂ ਪਹਿਲਾਂ ਹੋਰ ਬਹੁਤ ਛੋਟੇ ਕੰਮ ਕਰ ਚੁੱਕਿਆ ਸੀਗਾ, ਮੈਨੂੰ ਕੋਈ ਖਾਸ ਉੱਤੇ ਫਰਕ ਨਹੀਂ ਲੱਗਿਆ।
ਜੀ।
ਪਰ ਕਿਉਂਕਿ ਚਲੋ ਆਪਾਂ ਨੂੰ ਵਧੀਆ ਦੀ ਆਸ ਹਰੇਕ ਬੰਦੇ ਨੂੰ ਹੁੰਦੀ ਹੈ, ਹਰੇਕ ਵਿਅਕਤੀ ਨੂੰ ਹੁੰਦੀ ਹੈ, ਅਤੇ ਇਸੇ ਕਰਕੇ ਜਦੋਂ ਫਿਰ ਮੇਰਾ ਪਟਵਾਰੀ ਦਾ ਜਿਹੜਾ ਪੇਪਰ ਦਾ ਰਿਜ਼ਲਟ ਆ ਗਿਆ ਅਤੇ ਮੇਰਾ ਉਹ ਪਾਸ ਹੋ ਗਿਆ, ਤਾਂ ਫਿਰ ਮੈਂ ਉੱਧਰੋਂ ਛੱਡ ਕੇ ਰਿਜ਼ਾਇਨ ਦੇ ਕੇ ਅਤੇ ਮੈਂ ਪਟਵਾਰੀ ਦਾ ਜਿਹੜਾ ਜੁਆਇਨ ਕਰ ਲਿਆ ਸੀਗਾ।
ਜੀ। ਜੀ।
ਅਤੇ
ਪਟਵਾਰੀ ਦਾ ਜਦੋਂ ਤੁਹਾਡਾ ਪੇਪਰ ਕਲੀਅਰ ਹੁੰਦਾ ਹੈ ਤਾਂ ਜੋ ਵਾਰਡ ਅਟੈਂਡੈਂਟ ਦੀ ਨੌਕਰੀ ਤੁਸੀਂ ਛੱਡੀ ਤੇ ਪਟਵਾਰੀ ਦੀ ਜੋ ਪੋਸਟ ਸੀ ਤੁਸੀਂ ਉਹ ਜੁਆਇਨ ਕੀਤੀ, ਤੇ ਉਸ ਤੋਂ ਬਾਅਦ ਤੁਹਾਨੂੰ ਕਿੱਦਾਂ ਦਾ ਫੀਲ ਹੋਣ ਲੱਗਿਆ ਵੀ ਹੁਣ ਪਟਵਾਰੀ ਬਣ ਗਏ? ਉਹ ਨੌਜਵਾਨ ਜਿਹੜਾ ਕਿ ਕਿਸੇ ਦੇ ਖੇਤਾਂ ਦੇ ਵਿੱਚ ਕੰਮ ਕਰਦਾ ਸੀ, ਜਿਵੇਂ ਤੁਸੀਂ ਪਹਿਲਾਂ ਦੱਸਿਆ ਕਿ ਲੋਕਾਂ ਦੇ ਖੇਤਾਂ ਦੇ ਵਿੱਚ ਜੀਰੀ ਲਾਉਣਾ, ਮਜ਼ਦੂਰੀ ਕਰਨਾ, ਉਹ ਨੌਜਵਾਨ ਦਾ ਜਦੋਂ ਪਟਵਾਰੀ ਦਾ ਪੇਪਰ ਕਲੀਅਰ ਹੋ ਜਾਂਦਾ ਹੈ ਤਾਂ ਇੱਕ ਖੁਸ਼ੀ ਹੁੰਦੀ ਹੈ ਮਨ ਦੇ ਵਿੱਚ।
ਹਾਂਜੀ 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 ਹਾਂਜੀ।
ਉਹ ਤੁਹਾਨੂੰ ਕਿੱਦਾਂ ਦਾ ਫੀਲ ਹੋਇਆ ਪਟਵਾਰੀ ਦਾ ਪੇਪਰ ਕਲੀਅਰ ਹੋਣ ਤੋਂ ਬਾਅਦ?
ਮੈਂ ਕਹਿੰਦਾ ਮੇਰੇ ਲਈ ਉਹ ਬਹੁਤ ਵੱਡਾ ਦਿਨ ਸੀਗਾ ਜਦੋਂ ਮੇਰਾ ਉਹ ਪਟਵਾਰੀ ਦਾ ਜਿਹੜਾ ਪੇਪਰ।
ਜੀ। ਮਤਲਬ ਖੁਸ਼ੀ ਹੋਈ ਤੁਹਾਨੂੰ ਅੰਦਰੋਂ ਮਹਿਸੂਸ ਹੋਇਆ?
ਹਾਂ, ਮੈਂ ਦੱਸ ਰਿਹਾ, ਮੈਂ ਉਸ ਗੱਲ 'ਤੇ ਆਉਂਦਾ ਸਿਮਰਜੀਤ ਜੀ। ਅਤੇ ਦੇਖੋ, ਇਕੱਲਾ ਮੇਰੇ ਲਈ ਨਹੀਂ, ਮੇਰੇ ਲਈ ਤਾਂ ਖੁਸ਼ੀ ਦੀ ਗੱਲ ਹੈ ਹੀ ਸੀ, ਮੇਰੇ ਪਰਿਵਾਰ ਲਈ ਵੀ ਉਹ ਬਹੁਤ ਵੱਡੀ ਗੱਲ ਸੀ।
ਜੀ ਜੀ।
ਹਾਲਾਂਕਿ ਦੇਖੋ, ਪਟਵਾਰੀ ਦੀ ਜਿਹੜੀ ਨੌਕਰੀ ਆ ਉਹ ਵੀ ਇੱਕ ਗਰੁੱਪ ਸੀ ਦੀ ਨੌਕਰੀ ਹੈ।
ਜੀ।
ਉਹ ਵੱਖਰੀ ਗੱਲ ਹੈ ਕਿ ਪੰਜਾਬ ਦੇ ਵਿੱਚ ਇਸ ਨੌਕਰੀ ਦੀ ਜਿਹੜੀ ਅਹਿਮੀਅਤ ਉਹ ਬਾਕੀ ਨੌਕਰੀਆਂ ਨਾਲੋਂ ਵੱਧ ਮੰਨੀ ਜਾਂਦੀ ਹੈ, ਅਤੇ ਉਹ ਕਿਸੇ ਕਾਰਨਾਂ ਕਰਕੇ ਚਲੋ।
ਅਹਿਮੀਅਤ। ਜੀ ਜੀ।
ਅਤੇ ਦੇਖੋ, ਤੁਸੀਂ ਇਸ ਗੱਲ ਦੀ ਇਹ ਦੇਖੋ, ਜਦੋਂ ਨਾ ਜਿੱਦੇ ਮੈਨੂੰ ਪਟਵਾਰੀ ਦੇ ਲਈ ਜੁਆਇਨਿੰਗ ਲੈਟਰ ਮਿਲਿਆ ਸੀਗਾ, ਮੈਨੂੰ ਜਿਹੜਾ ਜੁਆਇਨਿੰਗ ਲੈਟਰ ਮਿਲਿਆ ਸੀ ਸਿਮਰਜੀਤ ਜੀ, ਉਹ ਸੀਐਮ ਮਾਨ ਜੀ ਤੋਂ ਮਿਲਿਆ ਸੀਗਾ।
ਜੀ।
ਸਟੇਜ ਦੇ ਉੱਤੇ ਮੈਂ ਗਿਆ ਸੀਗਾ ਤੇ ਉੱਥੇ ਮੈਨੂੰ ਉਹਨੇ ਆਪਣਾ ਜਿਹੜਾ ਜੁਆਇਨਿੰਗ ਲੈਟਰ ਦਿੱਤਾ ਸੀਗਾ।
ਜੀ ਜੀ
ਤੇ ਜਦੋਂ ਮੈਂ ਜੁਆਇਨਿੰਗ ਲੈਟਰ ਘਰੇ ਆਇਆ ਸੀ ਨਾ, ਤਾਂ ਸਾਰੇ ਜਿਹੜਾ ਮਤਲਬ ਕੀ ਆ ਸਾਡਾ ਵਿਹੜੇ ਦੇ ਜਿਹੜੇ ਲੋਕ ਸੀ, ਮੁਹੱਲੇ ਦੇ ਲੋਕ ਸੀਗੇ, ਸਾਡੇ ਘਰੇ ਆਏ ਹੋਏ ਸੀਗੇ ਤੇ ਮੇਰੀ ਮਤਲਬ ਕੀ ਆ ਮਾਤਾ ਦੇ ਹਨਾ ਤੇ ਮੇਰੇ ਮਤਲਬ ਉਹਨੇ ਸਾਰਿਆਂ ਨੇ ਹਾਰ ਪਾਏ।
ਜੀ। ਜੀ ਜੀ।
ਜਿਵੇਂ ਮਤਲਬ ਮੈਨੂੰ ਮਤਲਬ ਇਹ ਲੱਗਦਾ ਸੀ ਜਿਵੇਂ ਮੈਂ ਕੋਈ ਬਹੁਤ ਵੱਡੀ ਕੋਈ ਆਈਏਐਸ ਪੀਸੀਐਸ ਦੀ ਨੌਕਰੀ ਲੈ ਲਈ ਹੁੰਦੀ ਹੈ।
ਜੀ ਜੀ।
ਹਾਲਾਂਕਿ ਮੈਨੂੰ ਤਾਂ ਚਲੋ ਪਤਾ ਸੀ, ਪਰ ਪਰਿਵਾਰ ਨੂੰ ਚਲੋ ਉਹਨਾਂ ਵਾਸਤੇ ਇਹ ਸੀ ਵੀ ਚਲੋ ਪੀੜ੍ਹੀ ਦੀ ਪਹਿਲੀ ਨੌਕਰੀ ਹੈ, ਤਾਂ ਪਟਵਾਰੀ ਵੀ ਉਹਨਾਂ ਵਾਸਤੇ ਬਹੁਤ ਵੱਡੀ ਗੱਲ ਸੀਗੀ।
ਪਰਿਵਾਰ ਦੀ ਖੁਸ਼ੀ ਸੀ। ਜੀ ਜੀ।
ਮੇਰੇ ਲਈ ਵੀ ਸੀ।
ਜੀ ਜੀ।
ਤੇ ਪਰ ਜਦੋਂ ਮੈਂ ਨਾ ਪਟਵਾਰੀ ਜੁਆਇਨ ਕਰ ਲਿਆ ਉਦੋਂ, ਹੁਣ ਤਾਂ ਚਲੋ ਠੀਕ ਹੋ ਗਿਆ, ਉਦੋਂ ਨਾ ਜਿਹੜਾ ਟ੍ਰੇਨਿੰਗ ਦੇ ਦੌਰਾਨ 5000 ਰੁਪਇਆ ਜਿਹੜਾ ਮਾਣ ਭੱਤਾ ਮਿਲਦਾ ਸੀਗਾ, ਸਟਾਈਪੈਂਡ ਬੋਲਦੇ ਸੀਗੇ ਉਹਨੂੰ।
ਜੀ। ਜੀ ਜੀ। ਜੀ ਜੀ।
ਹੁਣ 1.5 ਸਾਲ ਦੀ ਟ੍ਰੇਨਿੰਗ ਸੀਗੀ ਸਾਡੀ ਤੇ ਟ੍ਰੇਨਿੰਗ ਵੀ ਪਟਿਆਲੇ।
ਜੀ ਜੀ। ਜੀ ਜੀ।
ਤੇ ਹੁਣ ਘਰ ਦਾ ਖਰਚਾ ਕਿਵੇਂ ਚਲਾਈਏ?
ਜੀ।
ਤੇ ਕਿਉਂਕਿ 5000 ਮਕਾਨ ਦਾ ਕਿਰਾਇਆ ਵੀ ਦੇਣਾ ਔਖਾ ਸੀ ਸਾਨੂੰ ਪਟਿਆਲੇ ਦੇ ਵਿੱਚ ਰਹਿਣ ਦਾ, ਤੇ ਫਿਰ ਖਾਣ ਪੀਣ ਦਾ ਉੱਥੋਂ।
ਜੀ ਜੀ। ਜੀ।
ਤੇ ਮੈਂ ਪਟਿਆਲੇ ਰਿਹਾ ਚਲੋ, ਕਿਉਂਕਿ ਹੁਣ ਨੌਕਰੀ ਕਰਨੀ ਸੀਗੀ।
ਜੀ।
ਤੇ ਫਿਰ ਮੈਂ ਉਦੋਂ ਆਰਥਿਕ ਤੌਰ ਤੇ ਮੈਨੂੰ ਬਹੁਤ ਔਖਾ ਹੋਇਆ ਉੱਥੇ 5000 ਦੇ ਵਿੱਚ ਕੰਮ ਕਰਨਾ, ਟ੍ਰੇਨਿੰਗ ਲੈਣਾ।
ਜੀ ਜੀ।
ਤੇ ਫਿਰ ਇਸ ਲਈ ਮੈਂ ਚਲੋ ਤਿਆਰੀ ਤਾਂ ਕਰ ਹੀ ਰਿਹਾ ਸੀਗਾ, ਪੇਪਰ ਮੈਂ ਪਹਿਲਾਂ ਹੀ ਦਿੱਤੇ ਹੋਏ ਸੀਗੇ।
ਜੀ ਜੀ।
ਤੇ ਇਸ ਦੌਰਾਨ ਹੀ ਮਾਸਟਰ ਕੇਡਰ ਦਾ ਪੇਪਰ ਜਿਹੜਾ ਹੈਗਾ ਸੀਗਾ, ਉਹ ਪਹਿਲਾਂ ਮੈਂ ਦਿੱਤਾ ਹੋਇਆ ਸੀਗਾ ਤੇ ਉਹਦਾ ਰਿਜ਼ਲਟ ਜਿਹੜਾ ਬਾਅਦ ਦੇ ਵਿੱਚ ਆਇਆ। ਉਦੋਂ ਮੈਂ ਪਟਵਾਰੀ ਦੀ ਜਿਹੜੀ ਨੌਕਰੀ ਕਰ ਰਿਹਾ ਸੀ, ਟ੍ਰੇਨਿੰਗ ਲੈ ਰਿਹਾ ਸੀ ਮੰਨ ਲਓ।
ਜੀ ਜੀ।
ਤੇ ਫਿਰ ਜਦੋਂ ਇੱਧਰ ਰਿਜ਼ਲਟ ਆ ਗਿਆ ਤੇ ਮੈਨੂੰ ਫਿਰ ਜਿਹੜੀ ਕਿ ਮੇਰੀ ਮਨਚਾਹੀ ਜੌਬ ਸੀ, ਮੰਨ ਲਓ ਜਿਹਨੂੰ ਮੈਂ ਟੀਚਿੰਗ ਲਾਈਨ 'ਚ ਮੈਂ ਜਾਣਾ ਚਾਹੁੰਦਾ ਸੀਗਾ, ਮਾਸਟਰ ਕੇਡਰ ਦੇ ਵਿੱਚ ਮੈਂ ਜਾਣਾ ਚਾਹੁੰਦਾ ਸੀਗਾ।
ਜੀ।
ਪਹਿਲਾਂ ਹੀ ਮੈਂ ਚਲੋ ਪ੍ਰਾਈਵੇਟ ਕਾਲਜ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਹੈਗਾ ਹੀ ਸੀਗਾ।
ਜੀ।
ਤੇ ਉਹ ਮੈਨੂੰ ਲੱਗਿਆ ਕਿ ਮੈਂ ਪਾ ਲਈ ਹੈ।
ਜੀ।
ਫਿਰ ਮੈਂ ਜਿਹੜਾ ਪਟਵਾਰੀ ਦੀ ਨੌਕਰੀ ਛੱਡ ਕੇ ਇੱਧਰ ਆਇਆ ਇਸ ਜਿਹੜਾ ਮਾਸਟਰ ਕੇਡਰ ਦੀ ਜੌਬ ਦੇ ਵਿੱਚ।
ਜੀ।
ਤੇ ਅੱਜ ਮੈਂ ਇਸੇ ਨੌਕਰੀ ਕਰ ਰਿਹਾ ਗਾ, ਇਹੀ ਨੌਕਰੀ ਤੇ ਮੈਨੂੰ ਬੜੀ ਖੁਸ਼ੀ ਹੈ ਤੇ ਬੜੀ ਮਨ ਨੂੰ ਸੰਤੁਸ਼ਟੀ ਹੈ ਇਹ ਨੌਕਰੀ ਦੇ ਵਿੱਚ। ਤੇ ਆਰਥਿਕ ਤੌਰ ਤੇ ਵੀ ਚਲੋ ਇੱਧਰ ਜਿਹੜੀ ਸਕੇਲ ਆ ਉਹ ਜ਼ਿਆਦਾ ਹੈ ਪਟਵਾਰੀ ਦੇ ਨਾਲ, ਕਿਉਂਕਿ ਉਹ ਗਰੁੱਪ ਸੀ ਦੀ ਪੋਸਟ ਹੈ।
ਜੀ।
ਹਾਲਾਂਕਿ ਹੈ ਸ਼ਾਇਦ।
ਪਰ ਇਹ ਗੱਲ ਹਮੇਸ਼ਾ ਪੰਜਾਬ ਦੇ ਜਿਹੜੇ ਨੌਜਵਾਨ ਸੋਚਦੇ ਹੈ ਕਿ ਪਟਵਾਰੀ ਦੀ ਜੌਬ ਦੇ ਵਿੱਚ ਕਾਫੀ ਜ਼ਿਆਦਾ, ਤੁਹਾਨੂੰ ਪਤਾ ਹੀ ਹੈ ਜੇ ਕਿਵੇਂ ਪੈਸੇ ਨਾਲ ਰਿਲੇਟਡ ਜਾਂ ਲਾ ਲਓ ਕਿ ਅੱਜ ਕੱਲ ਕਿਸਾਨਾਂ ਦੇ ਜੋ ਕੰਮ ਨਹੀਂ ਹੁੰਦੇ ਤਾਂ ਉਹ ਪਟਵਾਰੀ ਨਾਲ ਥੋੜੀ ਜਿਹੀ ਸੈਟਿੰਗ ਕਰਕੇ ਤੇ ਉਸ ਦੇ ਨਾਲ ਪਟਵਾਰੀ ਨੂੰ ਵੀ ਥੋੜਾ ਜਿਹਾ, ਜਿਵੇਂ ਅੱਜ ਕਹਿ ਦਿੰਦੇ ਆ ਵੀ ਥੋੜਾ ਜਿਹਾ ਉਸ ਦਾ ਲੇਵਲ ਹੈ ਜਿਹੜਾ ਹਾਈ ਹੋ ਜਾਂਦਾ ਹੈ।
ਹਾਂਜੀ ਹਾਂਜੀ।
ਪਰ ਵੈਸੇ ਅੱਜ ਕੱਲ ਭਗਵੰਤ ਮਾਨ ਸਰਕਾਰ ਨੇ ਇਹਨਾਂ ਚੀਜ਼ਾਂ ਉੱਤੇ, ਰਿਸ਼ਵਤ ਲੈਣ ਦੇ ਉੱਤੇ ਰੋਕ ਲਾਈ ਹੋਈ ਹੈ। ਸਾਡਾ ਇੱਥੇ ਕਹਿਣ ਦਾ ਮਤਲਬ ਇਹ ਨਹੀਂ ਕਿ ਸਾਰੇ ਪਟਵਾਰੀ ਰਿਸ਼ਵਤ ਲੈਂਦੇ ਨੇ। ਅਗਰ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਤਾਂ ਅਸੀਂ ਉਹਦੀ ਮਾਫੀ ਮੰਗਦੇ ਹਾਂ। ਤੇ ਗੱਲ ਇਹ ਹੈ ਵੀ ਪਟਵਾਰੀ ਦੀ ਨੌਕਰੀ ਤੋਂ ਬਾਅਦ ਤੁਸੀਂ ਇੱਕ ਸਕੂਲ ਦੇ ਵਿੱਚ ਮਾਸਟਰ ਦੀ ਨੌਕਰੀ ਕਰਨਾ, ਉਹ ਮਤਲਬ ਤੁਸੀਂ ਕਿਉਂ ਸੋਚਿਆ ਵੀ ਮੈਨੂੰ ਮਾਸਟਰ ਦੀ ਨੌਕਰੀ ਕਰਨੀ ਚਾਹੀਦੀ ਹੈ?
ਹਾਂਜੀ।
ਇਹ ਸਿਮਰਜੀਤ ਜੀ, ਇਹ ਜਿਹੜੀ ਗੱਲ ਹੈ ਨਾ, ਤੁਸੀਂ ਸਵਾਲ ਪੁੱਛਿਆ, ਇਹ ਕੱਲ੍ਹ ਦੀ ਗੱਲ ਹੈ।
ਜੀ।
ਤੇ ਮੈਂ ਤੇ ਸੁਣੋ ਮੇਰੀ ਗੱਲ।
ਨਹੀਂ, ਇਹ ਗੱਲ ਹਮੇਸ਼ਾ ਹੁੰਦੀ ਹੈ ਨਾ ਵੀ ਜੇ ਵਧੀਆ ਨੌਕਰੀ ਕਿਸੇ ਨੇ ਲੈਣੀ ਹੈ ਤਾਂ ਕਹਿੰਦੇ ਆ ਵੀ ਜਿਵੇਂ ਪਟਵਾਰੀ ਦੀ ਹੋ ਗਈ ਤੇ ਮਾਸਟਰ ਦੀ ਨੌਕਰੀ ਨੂੰ ਸਭ ਤੋਂ ਜਿਹੜੀ ਜ਼ਿਆਦਾ ਅਹਿਮੀਅਤ ਦਿੱਤੀ ਜਾਂਦੀ ਹੈ।
ਹਾਂਜੀ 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 ਹਾਂ ਹਾਂਜੀ ਹਾਂਜੀ।
ਜੀ।
ਵੀ ਮੈਂ ਤੁਹਾਡੇ ਸਵਾਲ 'ਤੇ ਆਉਣਾ ਜੀ। ਜਿਵੇਂ ਨਾ ਕੱਲ੍ਹ ਦੀ ਗੱਲ ਹੈ ਜਿਹੜੀ ਮੈਂ ਤੁਹਾਨੂੰ ਨਾਲ ਦੱਸਣਾ ਚਾਹੁੰਦਾ।
ਜੀ
ਮੇਰੇ ਨਾਨਕੇ ਨੇ ਸਤਰਾਣਾ ਪਿੰਡ, ਅਤੇ ਉੱਥੇ ਵਿਆਹ ਦੇ ਵਿੱਚ ਗਿਆ ਹੋਇਆ ਸੀਗਾ।
ਜੀ। ਜੀ।
ਉੱਥੇ ਐਵੇਂ ਮਤਲਬ ਪਰਿਵਾਰ ਦੇ ਵਿੱਚੋਂ, ਵਿਹੜੇ ਦੇ ਵਿੱਚੋਂ ਮੈਨੂੰ ਕਿਸੇ ਨੇ ਪੁੱਛਿਆ, ਕਹਿੰਦਾ ਯਾਰ ਤੂੰ ਪਟਵਾਰੀ ਦੀ ਨੌਕਰੀ ਕਿਉਂ ਛੱਡਤੀ, ਹੈਂ ਮਾਸਟਰ ਦੀ ਨੌਕਰੀ ਜੁਆਇਨ ਕਰ ਲਈ।
ਜੀ। ਜੀ ਜੀ। ਜੀ ਜੀ।
ਅਤੇ ਮੈਂ ਉਹਨੂੰ ਆਖਿਆ, ਮੈਨੂੰ ਚੰਗੀ ਨਹੀਂ ਲੱਗਦੀ ਸੀ, ਮੇਰਾ ਟੀਚਿੰਗ ਦੇ ਵਿੱਚ ਇੰਟਰਸਟ ਸੀਗਾ, ਮੈਂ ਤਾਂ ਕਰਕੇ।
ਜੀ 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 ਜੀ
ਮਤਲਬ ਹਲੇ ਵੀ ਇਹ ਲੱਗਦਾ ਕਿ ਸਮਾਜ ਦੇ ਵਿੱਚ ਕਿ ਪਟਵਾਰੀ ਦੀ ਨੌਕਰੀ ਵੱਡੀ ਹੁੰਦੀ ਹੈ।
ਜੀ ਜੀ।
ਹਾਲਾਂਕਿ ਦੇਖੋ, ਜਿਹੜੀ ਆਪਾਂ ਵੱਡੀ ਛੋਟੀ ਦੀ ਗੱਲ ਨਹੀਂ ਕਰਦੇ, ਜਿਹੜਾ ਨੌਕਰੀ ਸਾਰੀਆਂ ਆਪਣੇ ਆਪ 'ਤੇ ਚਲੋ ਵਧੀਆ ਨੇ, ਕਿਸੇ ਦੀ ਕਿਸ ਕੰਮ 'ਚ ਰੁਚੀ ਹੁੰਦੀ ਹੈ, ਕਿਸੇ ਦੀ ਕਿਸ ਕੰਮ 'ਚ ਰੁਚੀ ਹੁੰਦੀ ਹੈ, ਹੈ ਨਾ।
ਜੀ। ਜੀ ਜੀ ਜੀ
ਪਰ ਜੇ ਤਨਖਾਹ ਦੇ ਪੱਖੋਂ ਦੇਖੀਏ, ਦੇਖੋ ਅੱਜ ਦੇ ਆਪਾਂ ਸਕੇਲਾਂ ਦੇ ਵਿੱਚ, ਤਾਂ ਜਿਹੜੀ ਤਨਖਾਹ ਜ਼ਿਆਦਾ ਇੱਕ ਮਾਸਟਰ ਦੀ ਆ, 35,400 ਸਕੇਲ ਆ ਅੱਜ ਦਾ, ਜਿਹੜਾ ਸੱਤਵੇਂ ਪੇ ਸਕੇਲ ਦੇ ਅਕੋਰਡਿੰਗ ਆਪਾਂ ਦੇਖੀਏ ਜੇ, ਤੇ ਸੱਤਵੇਂ ਪੇ ਸਕੇਲ ਦੇ ਅਕੋਰਡਿੰਗ ਜਿਹੜਾ ਪਟਵਾਰੀ ਦੀ ਨੌਕਰੀ ਉਹਦੇ ਲਈ 19,900 ਹੈ, 20,000 ਦੇ ਕਰੀਬ ਆਪਾਂ ਕਹਿ।
ਜੀ। ਜੀ। ਜੀ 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 ਜੀ। ਰਾਜੂ ਸਿੰਘ ਤੋਂ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਕਾਫੀ ਕੁਝ ਪੁੱਛਿਆ ਤੇ ਹੁਣ ਸਾਡਾ ਅਗਲਾ ਸਵਾਲ ਇਹ ਹੈ ਕਿ ਰਾਜੂ ਸਿੰਘ ਜੀ, ਜਿਹੜੇ ਅੱਜ ਕੱਲ੍ਹ ਨੌਜਵਾਨ ਬਾਹਰਲੇ ਦੇਸ਼ਾਂ ਵਿੱਚ ਜਾਣ ਦੀ ਹੋੜ ਹੈ ਤੇ ਉਹ ਨੌਜਵਾਨ ਜੇਕਰ ਪੰਜਾਬ ਦੇ ਵਿੱਚ ਰਹਿ ਕੇ ਕੋਈ ਕੰਮ ਕਰਦੇ ਹੈ, ਸਰਕਾਰੀ ਨੌਕਰੀਆਂ ਦੀ ਤਿਆਰੀ ਕਰਦੇ ਹੈ, ਤਾਂ ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਉਹ ਆਪਣੀ ਤਿਆਰੀ ਕਿੱਦਾਂ ਕਰਨ ਤਾਂ ਜੋ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਪੰਜਾਬ ਦੇ ਵਿੱਚ ਰਹਿ ਕੇ ਹੀ ਉਹਨੂੰ ਕਾਮਯਾਬ ਕਰ ਸਕਣ?
ਹਾਂਜੀ ਸਿਮਰਜੀਤ ਜੀ, ਇਹ ਜਿਹੜੀ ਤੁਹਾਡੀ ਸਵਾਲ ਹੈ, ਇਹ ਬਹੁਤ ਹੀ ਵਧੀਆ ਸਵਾਲ ਤੁਸੀਂ ਕੀਤਾ ਹੈ।
ਜੀ।
ਮੈਂ ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਦੇਖੋ, ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਵੀ ਕੋਈ ਜ਼ਿਆਦਾ ਜਿਹੜਾ ਫਾਇਦਾ ਜਾਂ ਬੈਨੀਫਿਟ ਅੱਜ ਦੇ ਸਮੇਂ ਦੇ ਵਿੱਚ ਨਹੀਂ ਹੈਗਾ।
ਜੀ।
ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖ ਹੀ ਰਹੇ ਹਾਂ ਕਿੰਨੇ ਭਾਰਤੀ ਜਿਹੜੇ ਨੌਜਵਾਨਾਂ ਨੂੰ ਅਮਰੀਕਾ ਨੇ ਡਿਪੋਰਟ ਕੀਤਾ, ਅਤੇ ਬਾਕੀ ਦੇਸ਼ਾਂ ਦੇ ਵਿੱਚ ਵੀ ਕਾਫੀ ਦੇਖੋ ਗੱਲਾਂ ਸੁਣਨ ਨੂੰ ਮਿਲਦੀਆਂ ਨੇਗੀਆਂ।
ਹੂੰ ਜੀ। ਡਿਪੋਰਟ ਕੀਤਾ। ਜੀ।
ਅਤੇ ਮੈਨੂੰ ਲੱਗਦਾ ਜੇ ਇੱਥੇ ਰਹਿ ਕੇ ਹੀ ਕੋਈ ਕੰਮ ਕੀਤਾ ਜਾਵੇ, ਜਿਵੇਂ ਦੇਖੋ ਸਰਕਾਰੀ ਨੌਕਰੀ ਦੇ ਲਈ ਤਿਆਰੀ ਕੀਤੀ ਜਾਵੇ, ਮਿਹਨਤ ਕੀਤੀ ਜਾਵੇ, ਹੈ ਨਾ, ਤਾਂ ਉਹਦੇ 'ਚ ਆਪਾਂ ਵਧੀਆ ਕਰ ਸਕਦੇ ਹਾਂ।
ਹੂੰ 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 ਜੀ।
ਬਸ ਜਜ਼ਬਾ ਹੋਣਾ ਚਾਹੀਦਾ ਮਿਹਨਤ ਕਰਨ ਦਾ।
ਜੀ ਜੀ
ਦੇਖੋ ਚਲੋ ਸਰਕਾਰੀ ਨੌਕਰੀ ਸਾਰਾ ਕੁਛ ਨਹੀਂ ਹੁੰਦੀ, ਆਪਾਂ ਨੂੰ ਲੱਗਦਾ ਸਰਕਾਰੀ ਨੌਕਰੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ।
ਜੀ। ਜੀ।
ਬਿਜ਼ਨਸ ਦੇ ਵਿੱਚ ਵੀ ਕੰਮ ਕੀਤਾ ਜਾ ਸਕਦਾ।
ਜੀ।
ਬਿਜ਼ਨਸ ਦੇ ਲਈ ਵੀ ਜਿਵੇਂ ਆਪਾਂ ਇੱਥੇ ਕੋਈ ਛੋਟਾ ਮੋਟਾ ਆਪਾਂ ਸੈਟਅਪ ਕਰ ਸਕਦੇ ਹਾਂ, ਹੈ ਨਾ।
ਹੂੰ ਹੂੰ
ਜਿਵੇਂ ਦੇਖੋ ਸਕੂਲਾਂ ਦੇ ਵਿੱਚ ਵੀ ਅੱਜ ਕੱਲ੍ਹ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਚਲਾਏ ਜਾ ਰਹੇ ਆ ਤਾਂ ਕਿ ਬੱਚਿਆਂ ਨੂੰ ਸਵੈ ਰੁਜ਼ਗਾਰ ਜਿਹੜਾ ਬਣਾਇਆ ਜਾਵੇ, ਜਿਹਦੇ ਲਈ ਉਹ ਇੱਥੇ ਹੀ ਰਹਿ ਕੇ ਕੰਮ ਕਰ ਸਕਣ।
ਜੀ। ਠੀਕ।
ਹਾਂਜੀ, ਤਾਂ ਮੇਰਾ ਸੁਨੇਹਾ ਇਹੀ ਹੈ ਕਿ ਆਪਣਾ ਜਿਹੜਾ ਕੰਮ ਇੱਥੇ ਹੀ ਸੈੱਟ ਕਰਨ ਦੀ ਕੋਸ਼ਿਸ਼ ਕਰੋ।
ਗੱਲਬਾਤ ਕੀਤੀ ਤੇ ਉਹਨਾਂ ਤੋਂ ਉਹਨਾਂ ਦੀ ਜ਼ਿੰਦਗੀ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਤੇ ਪੰਜਾਬ ਦੇ ਨੌਜਵਾਨਾਂ ਨੂੰ ਵੀ ਇਹ ਅਪੀਲ ਹੈ ਰਾਜੂ ਸਿੰਘ ਜੀ ਵੱਲੋਂ ਵੀ ਤੇ ਸਾਡੇ Senior Punjab TV ਵੱਲੋਂ ਵੀ ਕਿ ਜੇਕਰ ਉਹ ਇੱਥੇ ਰਹਿ ਕੇ, ਪੰਜਾਬ ਦੇ ਵਿੱਚ ਰਹਿ ਕੇ ਕਿਸੇ ਸਰਕਾਰੀ ਨੌਕਰੀ ਦੀ ਤਿਆਰੀ ਕਰਦੇ ਆ ਤਾਂ ਪੰਜਾਬ ਵਰਗੀ ਕਿਤੇ ਵੀ ਮੌਜ ਨਹੀਂ।